ਹਾਂਜੀ, ਇਲਾਕੇ ਦੇ ਵਿੱਚ ਜਿਹੜੀ ਕਿ ਅੱਜ ਫੇਰ ਦੁਬਾਰਾ ਨਕਲੀ ਲਾਹਣ ਫੜੀ ਗਈ, ਕੀ ਕਹਿਣਾ ਚਾਹੋਗੇ?
ਅੱਜ ASI Darbara Singh ਤੇ ਹੈੱਡ ਕਾਂਸਟੇਬਲ ਹਰਪਾਲ ਸਿੰਘ, ਜਿਹੜੇ ਕਿ ਐਕਸਾਈਜ਼ ਵਿਭਾਗ ਦੇ ਵਿੱਚ ਲੱਗੇ ਹੋਏ ਨੇ, ਇਹਨਾਂ ਦੇ ਨਾਲ ਮਿਲ ਕੇ ਅਸੀਂ ਪਿੰਡ ਪ੍ਰਤਾਪਪੁਰ ਵਿੱਚ ਰੇਡ ਕੀਤਾ ਵਾ। ਇੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਵੀਰ ਸਿੰਘ ਸਨ of Surta Singh ਨਾਮ ਦਾ ਵਿਅਕਤੀ ਜਿਹੜਾ ਵਾ, ਉਹ ਆਪਣੇ ਘਰ ਦੇ ਵਿੱਚ ਨਜਾਇਜ਼ ਸ਼ਰਾਬ ਰੱਖ ਕੇ ਬੈਠਾ ਵਾ ਤੇ ਘਰ ਦੇ ਵਿੱਚ ਹੀ ਆਪਣੇ ਗਾਹਕਾਂ ਨੂੰ ਉਹ ਸ਼ਰਾਬ ਵੰਡਦਾ ਵਾ, ਮਤਲਬ ਵੇਚਦਾ ਵਾ। ਅਸੀਂ ਉਹਨਾਂ ਦੇ ਨਾਲ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਆ ਕੇ ਅਸੀਂ ਸ਼ਰਾਬ ਫੜੀ ਆ ਔਰ 8 ਪੈਕਟ ਸ਼ਰਾਬ ਦੇ ਆ ਔਰ ਇੱਕ ਪੈਕਟ ਦੇ ਵਿੱਚ 4 ਤੋਂ 5 ਬੋਤਲਾਂ ਦੱਸੀਆਂ ਜਾ ਰਹੀਆਂ ਨੇ। ਬਾਕੀ ਵੀਰ ਸਿੰਘ ਨੂੰ ਵੀ ਅਸੀਂ ਮੌਕੇ ਦੇ ਉੱਤੇ ਕਾਬੂ ਕੀਤਾ।
ਪਹਿਲਾਂ ਵੀ, ਇਸ ਤੋਂ ਕੁਝ ਦਿਨ ਪਹਿਲਾਂ ਵੀ ਨਕਲੀ ਲਾਹਣ ਫੜੀ ਗਈ ਹੈ। ਇਲਾਕੇ ਦੇ ਵਿੱਚ ਚੌਂਕੀ ਹੈ, ਨੇੜੇ ਜੇਲ੍ਹ ਹੈ ਔਰ ਸਰਕਾਰ ਵੱਲੋਂ ਕਾਫੀ ਜਿਹੜੀ ਕਿ ਸਖਤਾਈ ਵੀ ਕੀਤੀ ਗਈ ਹੈ, ਫਿਰ ਵੀ ਇਲਾਕੇ ਦੇ ਵਿੱਚ ਨਕਲੀ ਲਾਹਣ ਫੜੀ ਜਾ ਰਹੀ, ਮਿਲੀ ਜਾ ਰਹੀ ਹੈ।
ਦੇਖੋ ਜੀ, ਜਦੋਂ ਵੀ ਸਾਨੂੰ ਨਕਲੀ ਸ਼ਰਾਬ ਮਿਲਦੀ ਆ ਜਾਂ ਨਕਲੀ ਲਾਹਣ ਮਿਲਦੀ ਆ ਜਾਂ ਕੋਈ ND ਵਾਲਾ ਆ ਜਾਂਦਾ ਵਾ ਮੁਕੱਦਮਾ, ਮੰਨ ਲਓ ਕੋਈ ਸਮੈਕ ਵਾਲਾ ਵਾ, ਕੋਈ ਹੀਰੋਇਨ ਵਾਲਾ, ਅਸੀਂ ਉਸ ਵੇਲੇ ਉਹਨੂੰ ਫੜਦੇ ਹਾਂ ਜੀ, ਪਰਚਾ ਦਿੰਦੇ ਹਾਂ। ਪਰਚਾ ਦੇਣ ਤੋਂ ਬਾਅਦ ਅਦਾਲਤ 'ਚ ਪੇਸ਼ ਕਰਾ ਕੇ ਜੇਲ੍ਹ ਛੱਡ ਕੇ ਆਉਂਦੇ ਹਾਂ।
ਚੌਂਕੀ ਦੀ ਕਾਰਗੁਜ਼ਾਰੀ ਕੀ ਹੈ ਨਾਕਾਬੰਦੀ
ਚੌਕੀ ਦੇ ਵਿੱਚ ਹੀ ਸਰ ਸਾਰਾ ਕੁਝ ਹੋ ਰਿਹਾ ਵਾ। ਜਾ ਕੇ ਵੇਖੋ ਕਿੰਨੇ ਪਰਚੇ ਦਿੱਤੇ ਅਸੀਂ। ਡੇਲੀ ਸਾਡੇ ਮਤਲਬ ਵੀ ਸਾਡੇ ਚਿੱਟੇ ਵਾਲੇ ਪਰਚੇ ਡੇਲੀ ਹੋ ਰਹੇ ਸਾਡੇ।
ਸਰ, ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ, ਪਤਾ ਲੱਗਾ?
ਇਹ ਕਾਫੀ ਚਿਰ ਤੋਂ ਕੰਮ ਕਰ ਰਹੇ ਆ ਜੀ। ਇਹਨਾਂ ਦਾ ਤਾਂ ਮਤਲਬ ਇਹੋ ਧੰਦਾ ਵਾ ਜੀ, ਇਹਨਾਂ ਦਾ ਮੁੱਖ ਧੰਦਾ ਵਾ ਜੀ।
ਹਾਂ, ਤੇ ਪਹਿਲਾਂ ਵੀ ਕੋਈ ਪਰਚਾ ਇਹਨਾਂ ਤੋਂ?
ਪਹਿਲਾਂ ਸਰ, ਹੁਣ ਮੈਂ ਤਾਂ ਇੱਥੇ ਨਵਾਂ ਆਇਆ ਵਾਂ, ਪਤਾ ਲੱਗੂ, ਪਤਾ ਕਰ ਲਾਂਗੇ ਕਿ ਇਹਨਾਂ ਤੋਂ ਹੁਣ ਜਾ ਕੇ ਜਦੋਂ ਆਪਾਂ ਲੈ ਕੇ ਜਾਣਾ ਵਾ, ਉਦੋਂ ਪਤਾ ਕਰਾਂਗੇ। ਸਾਡੇ ਕੋਲ ਇੱਕ ਐਪ ਹੈਗੀ ਆ, ਉਹਦੇ ਤੇ ਹਰ ਪਤਾ ਲੱਗ ਜਾਂਦਾ ਵੀ ਇਹ ਤੇ ਪਹਿਲਾਂ ਕਿੰਨੇ ਪਰਚੇ ਆ, ਕਿੰਨੇ ਨਹੀਂ।
ਸਰ, ਕਿੱਦਾਂ ਸ਼ਰਾਬ ਦੇ ਨਾਲ, ਨਸ਼ੀਲੀ ਸ਼ਰਾਬ ਦੇ ਨਾਲ ਬੰਦੇ ਮਰੇ ਸੀਗੇ, ਉਸ ਤੋਂ ਬਾਅਦ ਕੋਈ ਧਾਰਾ ਚੇਂਜ ਕੀਤੀ ਸ਼ਰਾਬ ਦੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਠੀਕ।
ਹਾਂਜੀ, ਕੀ ਨਾਮ ਹੈ?
ਨਾਂ ਦਰਬਾਰਾ ਸਿੰਘ।
ਹਾਂਜੀ, ਕੀ ਗੱਲਬਾਤ ਹੋਈ ਹੈ ਫਤਾਹਪੁਰ ਇਲਾਕੇ ਦੇ ਵਿੱਚ ਜਿਹੜੀ?
ਅੱਜ ਪ੍ਰਤਾਪਪੁਰ ਵਿੱਚ ਅਸੀਂ 6 ਵਜੇ ਰੇਡ ਮਾਰੀ ਆ। ਸਾਨੂੰ ਆਪਣੇ ਕਿਹੜਾ ਕੀ ਨਾਮ?
ਵੀਰਾ ਸਿੰਘ।
ਵੀਰਾ ਸਿੰਘ ਸਾਨੂੰ ਮੂਰਤਾ ਸਿੰਘ
ਸਾਨੂੰ ਮੂਰਤਾ ਸਿੰਘ।
ਜੀ।
40 ਬੋਤਲਾਂ ਸ਼ਰਾਬ ਫੜੀ ਆ।
ਇਹ ਪਤਾ ਲੱਗਾ ਸਰ ਕਿੰਨੇ ਚਿਰ
ਤੇ ਪਹਿਲਾਂ ਵੀ
ਹਾਂ, ਇਹ ਨਹੀਂ ਪਤਾ ਲੱਗਾ।
ਤੋਂ ਇੱਥੇ ਕੰਮ ਕਰ ਰਹੇ ਜੀ?
ਕਾਫੀ ਚਿਰ ਮੁਖਬਰੀ ਮਿਲੀ ਵੀ ਕਾਫੀ ਚਿਰ ਤੋਂ ਕੰਮ ਕਰ ਰਿਹਾ ਹੈ।
ਦੱਸਦੇ ਕਾਫੀ ਚਿਰ ਤੋਂ ਹੀ ਆ।
ਇੱਕ ਇਹ ਘਰ ਬੰਦ ਵਿੱਚ ਸੀ, ਉੱਥੇ ਪਈ।
ਹੁਣ ਕੋਈ ਅਰੈਸਟ ਹੋਇਆ ਜੀ?
ਰੈਸਟ ਵੀਰਾ ਸਿੰਘ ਨਾਲ ਹੀ।
ਨਾਲ ਜੀ
ਕੀ
ਅੱਛਾ ਜੀ।
ਸਾਹਮਣੇ।
ਲੱਗਦਾ ਕਿ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਇੱਕ ਵਾਰੀ ਇਸੇ ਇਲਾਕੇ ਵਿੱਚ ਨਕਲੀ ਸ਼ਰਾਬ ਫੜੀ ਗਈ, ਹੁਣ ਫਿਰ
ਹਾਂ, ਫੜੀ ਫੜੀ ਉਹਦੇ ਫੜੀ, ਉਹਦੇ 45 ਬੋਤਲਾਂ ਫੜੀ।
ਮਜੀਠਾ ਇਲਾਕੇ ਦੇ ਵਿੱਚ ਇੰਨੇ ਲੋਕਾਂ ਦੀ ਮੌਤ ਹੋਈ ਹੈ, ਹਾਲੇ ਤੱਕ ਵੀ ਲੋਕ ਸੁਧਰ ਨਹੀਂ ਰਹੇ, ਨਕਲੀ ਸ਼ਰਾਬ ਦਾ ਕਾਰੋਬਾਰ ਕਰ ਰਹੇ ਨੇ।
ਇਹ ਕੀ
ਐਕਸਾਈਜ਼ ਵਿਭਾਗ ਦੀ ਕਿੰਨੀ ਕੁ ਵੱਡੀ ਕਾਮਯਾਬੀ ਸਮਝਦੇ?
ਇਹ ਬਹੁਤ ਵੱਡੀ ਕਾਮਯਾਬੀ।
ਬਹੁਤ ਵੱਡੀ ਕਾਮਯਾਬੀ ਹੈ, ਕਾਮਯਾਬੀ।
ਹੂੰ।
ਇਲਾਕੇ ਦੇ ਵਿੱਚ ਫਤਾਹਪੁਰ ਚੌਂਕੀ ਪੈਂਦੀ ਹੈ, ਉਹਨਾਂ ਦਾ ਰੋਲ ਕੀ ਦੇਖਦੇ ਹੋ? ਕਿਉਂਕਿ ਨਾਕਾਬੰਦੀਆਂ ਵੀ ਕੀਤੀ ਜਾਂਦੀਆਂ ਨੇ ਔਰ ਫਿਰ ਵੀ ਇਲਾਕੇ ਦੇ ਵਿੱਚ ਜਿਹੜੀ ਨਕਲੀ ਸ਼ਰਾਬ ਵਿੱਚ
ਇਹ ਮਾੜਾ ਰੋਲ ਹੈ ਜੀ, ਇੰਨੀ ਸ਼ਰਾਬ ਲੱਗੇ ਇਹਨਾਂ ਦੇ ਵਿਕਣ ਦੀ।
ਹੂੰ।
ਨਹੀਂ ਵਿਕਣੀ ਚਾਹੀਦੀ, ਠੱਲ
ਠੀਕ। ਕਿੰਨੇ ਜਾਣੇ ਅਰੈਸਟ
ਕੀ ਹੈ ਕੀ
ਪਾਉਣੀ ਚਾਹੀਦੀ ਆ।
ਹੈ ਜੀ?
ਰੈਟ ਇੱਕ ਜਣਾ ਵੀਰਾ ਸਿੰਘ ਆ।
ਤੇ ਇੱਕ ਪਤਾ ਲੱਗਾ ਕੌਣ ਵੇਚਦਾ ਸੀਗਾ?
ਇਹ ਵੀਰਾ ਸਿੰਘ ਆ ਵੀ ਕਬੂਲਿਆ
ਵੀਰਾ ਸਿੰਘ ਵੇਚਦਾ।
ਇਕੱਲਾ ਵੇਚਦਾ ਸੀ ਜਾਂ ਹੋਰ ਕੋਈ ਨਾਲ ਸੀਗਾ?
ਸਿੰਘ ਉਹਨਾਂ ਦਾ
ਕਿੰਨੇ ਇਹਨੇ ਮੰਨਿਆ ਕਿੰਨੇ ਚਿਰ ਤੋਂ ਕੰਮ ਕਰਦਾ ਹੈ?
ਨਹੀਂ, ਇਹ ਤਾਂ ਕਾਫੀ ਚਿਰ ਤੋਂ ਕੰਮ ਕਰਦਾ ਹੈ।
ਕਿੱਥੋਂ ਲੈ ਕੇ ਆਉਂਦਾ ਸੀ ਇਹ ਤੇ ਆਪ ਨੂੰ?
ਇਹ ਨਹੀਂ ਦੱਸਿਆ ਇਹਨੇ ਕਿੱਥੋਂ ਆਉਂਦਾ, ਵੀ ਕਿੱਥੋਂ ਲੈ ਕੇ ਆਉਂਦੇ, ਇਹ ਨਹੀਂ ਦੱਸਿਆ ਅਜੇ ਤੱਕ।
ਕਿ ਜਾਂਚ ਕੀਤੀ ਜਾਏਗੀ ਉਹ ਜਿੱਥੋਂ ਇਹ ਲੈ ਕੇ ਆਉਂਦਾ ਉਹਨੂੰ ਫੜਿਆ।
ਹਾਂਜੀ।
ਇਹਦੇ ਚੌਂਕੀ ਵਾਲੇ ਕਰਨਗੇ ਜਾਣ ਸਭ ਕੁਝ।